ਪਾਣੀ ਨਹੀਂ ਹੈਗਾ ਤੁਪਕਾ ਵੀ ਬੁਰਾ ਹਾਲ ਕਰ ਰੱਖਿਆ ਸਾਡਾ 2 ਘੰਟੇ ਆ ਗਏ ਕਦੇ ਘੰਟਾ ਆ ਗਿਆ ਆਹ ਹਾਲ ਕਰ।
ਦੇ ਵਿੱਚ ਕਿਸੇ ਵੀ ਜੀਰੀ ਦੇ ਵਿੱਚ ਪਾਣੀ ਨਹੀਂ ਹੈਗਾ ਤੇ ਉਹ ਵਾਹੁਣ ਦੇ ਕਿਨਾਰੇ ਆਈਆਂ ਹੋਈਆਂ।
ਇਹ ਮਸ਼ੀਨਾਂ ਦੇ ਬਹਾਨੇ ਲਾਉਂਦੇ ਨੇ ਮਸ਼ੀਨ ਤਾਂ ਇਹ ਮਿੰਟ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਗੰਡੂਆਂ ਦੇ ਵਿੱਚ ਦੇਖ ਸਕਦੇ ਹੋ ਸਾਰਾ ਪਿੰਡ ਆ ਜਿਹੜਾ ਗੰਡੂਆਂ ਦੇ ਵਿੱਚ ਇਕੱਠਾ ਹੋ ਚੁੱਕਿਆ ਹੈਗਾ ਗ੍ਰਿਡ ਦੇ ਆਲੇ ਦੁਆਲੇ। ਤੇ ਕੀ ਕਾਰਨ ਹੋ ਗਿਆ ਜਿਹੜਾ ਗੰਡੂਆਂ ਦੇ ਵਿੱਚ ਗ੍ਰਿਡ ਤੇ ਧਰਨਾ ਲੱਗਿਆ ਗਿਆ? ਬਾਈ ਜੀ ਹੋਰਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ ਕੀ ਮੰਗ ਆ ਗਈ ਤੁਹਾਡੀ, ਕਿਉਂ ਮਤਲਬ ਕਿ ਇੱਥੇ ਸਾਰਾ ਪਿੰਡ ਆ ਜਿਹੜਾ ਇਕੱਠਾ ਹੋ ਗਿਆ?
ਇੱਥੇ ਬਾਈ ਜੀ ਲਾਈਟ ਦੀ ਪ੍ਰੋਬਲਮ ਆ ਰਹੀ ਹੈਗੀ, ਨਾ ਜੇ 24 ਘੰਟੇ ਸਪਲਾਈ ਚੱਲ ਰਹੀ ਹੈਗੀ, ਨਾ ਖੇਤਾਂ ਵਾਲੇ ਏਪੀ ਫੀਡਰ ਚੱਲ ਰਹੇ ਨੇ।
ਠੀਕ ਹੈ।
ਇਹ ਖੇਤਾਂ ਵਾਲੇ ਏਪੀ ਫੀਡਰ ਆ ਸਿਰਫ 4 ਘੰਟੇ 3 ਘੰਟੇ ਚੱਲ ਰਹੇ ਨੇ, ਜੋ 24 ਘੰਟੇ ਦੀ ਸਪਲਾਈ ਹੈਗੀ ਉਹ ਕੀ ਹੈਗਾ ਦਿਨ ਦੇ ਵਿੱਚ 4 ਘੰਟੇ ਚੱਲ ਜੇ।
ਠੀਕ ਹੈ ਬਾਈ ਠੀਕ ਹੈ।
ਬਹੁਤ ਮਾੜੀ ਹਾਲਤ ਹੋ ਰਹੀ ਹੈਗੀ। ਇੱਕ ਦਿਨ ਅਸੀਂ ਨੇ ਪਹਿਲਾਂ ਧਰਨਾ ਲਾਇਆ ਸੀ, ਉਸ ਦਿਨ ਇਹਨਾਂ ਦਾ ਐਸਸੀ ਪਟਿਆਲਾ ਸਾਨੂੰ ਇਹ ਵਿਸ਼ਵਾਸ ਦਿਵਾ ਕੇ ਗਿਆ ਸੀ ਤੇ ਐਸਡੀਓ ਸਿਟੀ ਲਹਿਰਾ ਵੀ ਅਸੀਂ ਇਸ ਗ੍ਰਿਡ ਦੇ ਉੱਪਰੋਂ ਹੋਰ ਪਿੰਡਾਂ ਨੂੰ ਚੱਕ ਕੇ ਹੋਰ ਗ੍ਰਿਡਾਂ ਦੇ ਉੱਪਰ ਸ਼ਿਫਟ ਕਰ ਦਾਂਗੇ ਵੀ ਤੁਹਾਨੂੰ ਪੂਰੀ ਪ੍ਰੋਪਰ ਸਪਲਾਈ ਮਿਲਿਆ ਕਰੂਗੀ। ਪਰੰਤੂ ਉਹ ਕਹਿਣ ਦੇ ਬਾਵਜੂਦ ਕੁਛ ਨਹੀਂ ਬਣਿਆ ਤੇ ਉਹ ਸਪਲਾਈ ਜਿਉਂਦੀ ਤਿਉਂ ਹੀ ਹੈਗੀ। ਸਾਨੂੰ ਬਹੁਤ ਮਾੜਾ ਹਾਲ ਹੈਗਾ, ਰਾਤ ਨੂੰ ਲਾਈਟ ਨਹੀਂ ਆਉਂਦੀ, ਬਿਜਲੀ ਨਹੀਂ ਆਉਂਦੀ, ਦਿਨੇ ਨਹੀਂ ਆਉਂਦੀ ਹੈਗੀ, ਲੋਕਾਂ ਨੂੰ ਬਹੁਤ ਤੰਗੀ ਪਰੇਸ਼ਾਨੀ ਆ ਰਹੀ ਹੈਗੀ। ਖੇਤਾਂ ਦੇ ਵਿੱਚ ਕਿਸੇ ਵੀ ਜੀਰੀ ਦੇ ਵਿੱਚ ਪਾਣੀ ਨਹੀਂ ਹੈਗਾ ਤੇ ਉਹ ਵਾਹੁਣ ਦੇ ਕਿਨਾਰੇ ਆਈਆਂ ਹੋਈਆਂ। ਫਿਰ ਤੋਂ ਅਸੀਂ ਦੋ ਜਥੇਬੰਦੀਆਂ ਉਰੇ 8 ਵਜੇ ਤੋਂ ਲੈ ਕੇ ਧਰਨਾ ਲੱਗਿਆ ਹੋਇਆ ਹੈਗਾ ਤੇ ਅਸੀਂ ਦੁਬਾਰਾ ਦੁਬਾਰਾ ਇਹਨਾਂ ਦੇ ਅਫਸਰ ਸਾਨੂੰ ਪੁੱਛ ਰਹੇ ਨੇ ਕਿ ਆ ਰਹੇ ਹੈਗੇ, ਅਸੀਂ ਆ ਰਹੇ ਹੈਗੇ, ਪਰੰਤੂ ਹਲੇ ਤੱਕ ਕੋਈ ਨਹੀਂ ਪਹੁੰਚਿਆ ਹੈਗਾ। ਜੇ ਹੁਣ ਨਹੀਂ ਪਹੁੰਚ ਰਹੇ ਤਾਂ ਸਾਨੂੰ ਕਾਰਵਾਈ ਹੋਰ ਤੇਜ਼ ਕਰਨੀ, ਫਿਰ ਸਾਨੂੰ ਮਜਬੂਰਨ ਗ੍ਰਿਡ ਨੂੰ ਬੰਦ ਕਰਨਾ ਪਊਗਾ ਜੀ, ਸਾਰੀਆਂ ਸਪਲਾਈਆਂ ਕੱਟਣੀਆਂ ਪੈਣਗੀਆਂ।
ਠੀਕ ਹੈ। ਤੇ ਬਾਈ ਜੀ ਹੁਣ ਮੰਗ ਕੀ ਆ ਤੁਹਾਡੀ ਹੁਣ ਲਾਸਟ ਮੰਗ
ਮੰਗ ਸਾਡੀ ਇਹ ਹੈਗੀ ਵੀ ਸਾਡੇ ਗ੍ਰਿਡ ਤੇ ਜੋ ਵਾਧੂ ਫੀਡਰ ਇਹਨਾਂ ਨੇ ਪਾਏ ਨੇ ਏਪੀ ਦੇ, ਜਿਵੇਂ ਲਹਿਰਾ ਰੋਡ ਹੋ ਗਿਆ, ਡੀਐਮ ਹੋ ਗਿਆ, ਹੁਣ ਇਹ ਤੇ 14 ਫੀਡਰ ਪਾ ਰੱਖੇ ਨੇ।
ਠੀਕ ਹੈ
ਜਦੋਂ ਕਿਤੇ 20 ਦੀ ਮਸ਼ੀਨ ਆ ਗਈ,
ਇੱਥੋਂ ਨਹੀਂ ਹੁੰਦੀ।
ਠੀਕ ਹੈ
ਉਹ 20 ਦੀ ਮਸ਼ੀਨ ਹੋਣ ਕਾਰਨ 14 ਫੀਡਰ ਚੱਲਦੇ ਨੇ, ਉਹ 14 ਫੀਡਰਾਂ ਦਾ ਲੋਡ ਨਹੀਂ ਚੱਕ ਸਕਦੀ।
ਠੀਕ ਹੈ।
ਨਾ ਚੱਕਣ ਦੇ ਕਾਰਨ ਉਹ ਜਿਹੜੇ ਵਾਧੂ ਫੀਡਰ ਨੇ ਉਹਨਾਂ ਨੂੰ ਕਿਸੇ ਨੂੰ ਕਣਕਵਾਲ ਤੇ ਸ਼ਿਫਟ ਕਰੇ ਮਹਿਕਮਾ, ਕਿਸੇ ਨੂੰ ਲਹਿਰੇ ਤੋਂ ਸ਼ਿਫਟ ਕਰੇ, ਕਿਸੇ ਨੂੰ ਛਾਇਲੂ ਤੋਂ ਕਰੇ, ਕਿਸੇ ਨੂੰ ਕਣਕਵਾਲ ਤੋਂ ਕਰੇ, ਤਾਂ ਕਿ ਸਾਨੂੰ ਤਾਂ ਪ੍ਰੋਪਰ ਬਿਜਲੀ ਮਿਲੇ ਨਾ।
ਠੀਕ ਹੈ
ਜਾਂ ਉਨਾ ਟਾਈਮ ਉਹਨਾਂ ਨੂੰ ਸ਼ਿਫਟ ਕਰਦੇ ਨਾ ਜਿੰਨਾ ਟਾਈਮ ਉਹ ਮਸ਼ੀਨ ਨਹੀਂ ਆਉਂਦੀ। ਜਦੋਂ ਮਸ਼ੀਨ ਆ ਗਈ ਤਾਂ ਉਸ ਹਿਸਾਬ ਨਾਲ ਜਿੰਨਾ ਲੋਡ ਮੇਨਟੇਨ ਹੁੰਦਾਗਾ ਤਾਂ ਉਨਾ ਕੁ ਲੋਡ ਉੱਪਰ ਪਾ ਸਕਦੇ।
ਠੀਕ ਹੈ। ਤੇ ਤੁਹਾਡੀ ਕੋਈ ਗੱਲ ਹੋਈ ਅਫਸਰਾਂ ਨਾਲ?
ਸਾਡੇ ਅਫਸਰ ਨਾਲ ਇਹਨਾਂ ਦੇ ਐਸਐਸਸੀ ਨਾਲ ਹੋਈ ਹੈਗੀ, ਐਸਡੀਓ ਲਹਿਰਾ ਨਾਲ ਹੋਈ ਹੈਗੀ। ਉਹ ਸਾਨੂੰ ਇਹ ਕਹਿ ਦਿੰਦੇ ਨੇ ਸਾਨੂੰ ਜੀ 2 ਘੰਟੇ ਟਾਈਮ ਦੇ ਦਿਓ, ਸਾਨੂੰ ਜੀ 2 ਘੰਟੇ ਟਾਈਮ ਦੇ ਦਿਓ, ਪਰੰਤੂ 2 ਘੰਟੇ ਟਾਈਮ ਲੈਣ ਦੇ ਬਾਵਜੂਦ ਹਲੇ ਤੱਕ ਕੋਈ ਨਹੀਂ ਪਹੁੰਚਿਆ, ਕੋਈ ਹਲੇ ਤੱਕ ਕੋਈ ਹੱਲ ਨਹੀਂ ਹੋਇਆ ਜੀ।
ਠੀਕ ਹੈ ਠੀਕ ਹੈ ਕੋਈ ਹੱਲ? ਕੋਈ ਮਹਿਕਮੇ ਦਾ ਅਧਿਕਾਰੀ ਪਹੁੰਚਿਆ ਉੱਥੇ ਕੀ ਕਹਿ ਰਹੇ ਨੇ ਮਹਿਕਮੇ 2 ਘੰਟੇ ਮੰਗ ਰਹੇ ਨੇ
ਨਹੀਂ, ਨਹੀਂ ਕੋਈ ਅਧਿਕਾਰੀ ਪਹੁੰਚਿਆ। ਦੋ ਦੋ ਘੰਟੇ ਮੰਗ ਰਹੇ ਨੇ, ਅਸੀਂ ਜੀ ਆ ਰਹੇ ਹਾਂ, ਅਸੀਂ ਪਤੜੋਂ ਚੱਲੇ ਹੋਏ ਹਾਂ ਜੀ, ਅਸੀਂ ਅਸੀਂ ਆ ਰਹੇ ਹਾਂ ਜੀ, ਬਸ ਅਸੀਂ ਰਸਤੇ ਦੇ ਵਿੱਚ ਹਾਂ ਜੀ, ਅਸੀਂ ਲੋਕੇਸ਼ਨ ਸੈਂਡ ਕਰਦੇ ਹਾਂ ਜੀ, ਬਸ ਆਲ ਮਟੋਲ ਕਰ ਰਹੇ ਨੇ।
ਠੀਕ ਹੈ। ਅਮ ਇੱਕ ਪਾਸੇ ਮਾਨ ਸਰਕਾਰ 8 ਘੰਟੇ ਬਿਜਲੀ ਦਾ ਦਾਅਵਾ ਕਰ ਰਹੀ ਹੈ ਤੇ ਦੂਜੇ ਪਾਸੇ ਤੁਹਾਨੂੰ 2-2 ਘੰਟੇ ਵੀ ਨਹੀਂ ਮਿਲ ਰਹੀ ਹੈਗੀ।
ਸਾ- ਸਾਨੂੰ 2 ਘੰਟੇ ਬਿਜਲੀ ਪੂਰੀ ਨਹੀਂ ਹੋ ਰਹੀ ਹੈਗੀ, ਨਾ ਕਿ ਜਿਹੜੀ ਖੇਤਾਂ ਵਾਲੇ ਵੀ ਫੀਡਰ ਨੇ ਉਹ ਤਾਂ ਕਿੱਥੋਂ ਪੂਰੀ ਹੋਣੇ ਨੇ, 24 ਘੰਟੇ ਵੀ ਨਹੀਂ ਪੂਰੀ ਹੋਈ।
ਹਾਂਜੀ ਦੋਸਤੋ, ਪਿੰਡ ਗੰਡੂਆਂ ਦੇ ਵਿੱਚ ਗਰੈਡਾ ਕੀ ਬੁਰਾ ਹਾਲ ਆ ਗਏ ਬਾਈ ਉਹਨਾਂ ਤੋਂ ਆਪਾਂ ਗੱਲਬਾਤ ਕਰਦੇ ਹਾਂ। ਕੀ ਖੇਤਾਂ ਦੇ ਵਿੱਚ ਕੀ ਬੁਰਾ ਹਾਲ ਆ, ਕਿੰਨੇ ਘੰਟੇ ਲਾਈਟ ਆਉਂਦੀ ਹੈਗੀ?
ਦੋ ਘੰਟੇ ਹੁੰਦੇ ਆ ਜੀ।
ਸਿਰਫ 2 ਘੰਟੇ ਆਉਂਦੀ ਆ, ਬਾਕੀ ਘੰਟੇ ਕੱਟੀ ਲੱਗ ਰਹੇ ਨੇਗੇ। ਠੀਕ ਹੈ ਬਾਹਣ ਯੋਗ ਹੋ ਰਹੀ ਹੈਗੀ।
ਜੀਰੀ ਵਾਹੁਣ ਯੋਗ ਹੋ ਰਹੀ ਹੈ ਜੀ।
ਖੇਤਾਂ ਦੇ ਵਿੱਚ ਕੀ ਹਾਲ ਹੈਗਾ?
ਹਾਲ ਹੀ ਹੈ, ਪਾਣੀ ਕਿਸੇ ਜੀਰੀ ਚ ਨਹੀਂ ਹੈਗਾ ਪੂਰਾ ਵੀ ਵਾਹੁਣ ਦੇ ਲਾਇਕ ਨਹੀਂ।
ਠੀਕ ਹੈ, 2-2 ਘੰਟੇ ਆਉਂਦੀਆਂ ਲਾਈਟ
ਉਹ ਚ ਵੀ ਕੱਟ ਲਾਈ ਜਾਂਦੇ ਨੇ ਬੰਦੇ।
ਆ ਬਾਈ ਦਾ ਤਾਂ ਬਹਾਨੀ ਵੇਲਾ ਪਿਆ ਪਾਣੀ ਨਹੀਂ ਪੂਰਾ ਹੁੰਦਾ ਜੀ ਵਿਚਾਰੇ ਦਾ।
10 ਕਿੱਲੇ ਦਾ ਬਾਅਦ ਤੇ
ਤੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆ ਆਜੋ ਪੁੱਛਦੇ ਆ ਬਾਈ ਜੀ ਕੀ ਹਾਲ ਆ ਜਿਹੜੇ ਫੀਟਰ ਆਪਣੇ 8 ਘੰਟੇ ਮਾਨ ਸਰਕਾਰ ਵੱਲੋਂ ਦਿੱਤੇ ਹੋਏ ਨੇ ਉਹਨਾਂ ਕਿੰਨੀ ਲਾਈਟ ਜਾਂਦੀ ਹੈਗੀ?
ਬਾਈ ਲਾਈਟ ਕਿਹੜੀ ਜਾਂਦੀ ਹੈ ਯਾਰ ਖੇਤਾਂ 'ਚ ਤਾਂ ਘੁੱਟ ਪਾਣੀ ਵੀ ਨਹੀਂ ਗੀ ਪੀਣ ਨੂੰ ਨਹੀਂ ਕਿਤੇ ਵੀ ਹੱਥ ਧੋ ਲਾਂਗੇ ਹੱਥ ਧੋਣ ਨੂੰ ਵੀ ਖੇਤਾਂ ਦੇ ਵਿੱਚ ਪਾਣੀ ਨਹੀਂ ਹੈਗਾ।
ਠੀਕ ਹੈ।
ਤੇ ਟਟੀਰੀਏ ਨੇ ਸਾਡੇ ਖੇਤਾਂ 'ਚ ਆਂਡੇ ਧਰ ਰੱਖੇ ਨੇ ਬਾਈ।
ਠੀਕ ਹੈ।
ਕਿਤੇ ਖਾਲ 'ਚ ਪਾਣੀ ਨਹੀਂ ਹੈਗਾ ਤੁਪਕਾ ਵੀ ਬੁਰਾ ਹਾਲ ਕਰ ਰੱਖਿਆ ਸਾਡਾ। 2 ਘੰਟੇ ਆ ਗਏ ਕਦੇ ਘੰਟਾ ਆ ਗਿਆ ਆਹ ਹਾਲ ਕਰ ਰੱਖਿਆ।
ਠੀਕ ਹੈ।
ਘਰਾਂ ਵਾਲੀ ਸਪਲਾਈ ਹੈ ਜਿਹੜੀ ਸਾਨੂੰ 24 ਘੰਟੇ ਮਿਲਣੀ ਚਾਹੀਦੀ ਆ ਉਹ ਸਾਰੀ ਸਾਰੀ ਰਾਤ ਨਹੀਂ ਆਉਂਦੀ। ਕੀ ਕਹਿਣਾ ਘੰਟਾ ਆ ਜੇ ਦਿਨੇ ਮੁੜ ਕੇ ਫੇਰ ਨਹੀਂ ਆਉਂਦੀ ਕੱਟ ਲਾ ਦਿੰਦੇ ਨੇ। ਆਹ ਬੁਰਾ ਹਾਲ ਆ ਬਾਈ ਜੀ ਇੰਨਾ ਜ਼ਿਆਦੇ।
ਠੀਕ ਹੈ ਤੇ ਦੇਖ ਸਕਦੇ ਹੋਗੇ ਸਿਰਫ 2 ਘੰਟੇ ਲਾਈਟ ਆਉਂਦੀ ਆ। ਬਾਈ ਜੀ ਕਿੰਨੇ ਘੰਟੇ ਲਾਈਟ ਆਉਂਦੀ ਆ ਤੁਹਾਡੇ ਲਈ? ਕਿਹੜਾ ਫੀਟਰ ਆ ਤੁਹਾਡਾ?
ਸਾਡਾ ਜੀ ਚਾਰ ਘੰਟੇ ਜੀ।
ਕਿੰਨੇ ਘੰਟੇ ਲਾਈਟ ਆਉਂਦੀ ਹੈਗੀ? ਸਿਰਫ 4 ਘੰਟੇ ਲਾਈਟ ਆਉਂਦੀ ਹੈਗੀ। ਪਿੰਡ ਗੰਡੂਆਂ ਦੇ ਵਿੱਚ ਯੂਨੀਅਨ ਸਿੱਧੂਪੁਰ ਵੱਲੋਂ
ਦੇ ਵਿੱਚ ਆ ਕਿਉਂਕਿ ਬਿਜਲੀ ਮਹਿਕਮੇ ਜੋ ਆਪਾਂ ਗ੍ਰਿਡ ਦੇ ਵਿੱਚ ਆਉਂਦੇ ਆ ਤਾਂ ਮੁਲਾਜ਼ਮ ਕਹਿੰਦੇ ਨੇ ਵੀ ਸਾਡੇ ਵੱਲੋਂ ਤਾਂ ਸਹੀ ਚੱਲ ਰਿਹਾ ਸਿਸਟਮ ਆ ਵੀ ਓਵਰਲੋਡ ਹੈਗਾ ਪਰ ਅਸੀਂ ਚਲਾ ਨਹੀਂ ਸਕਦੇ। ਉੱਪਰੋਂ ਕਹਿੰਦੇ ਨੇ ਵੀ ਕੋਈ ਓਵਰਲੋਡ ਦੀ ਸਾਡੇ ਲਵੇ ਆਪਸ਼ਨ ਨਹੀਂ ਆਈ ਹਜੇ। ਇਹ ਗੱਲਾਂ ਦੇ ਆਪਾਂ ਨੇ ਅੱਜ ਹੱਲ ਕਰਵਾਉਣੇ ਨੇਗੇ ਜੇ ਆਪਾਂ ਕ- ਇਸੇ ਗੱਲ ਦੇ ਵਾਸਤੇ ਆਪਾਂ ਇਕੱਠੇ ਹੋਇਆਂਗੇ ਆਪਾਂ ਨੇ ਉਰੇ ਜਿੰਨਾ ਚਿਰ ਕੋਈ ਮਸਲਾ ਹੱਲ ਨਹੀਂ ਹੁੰਦਾ ਉਰੇ ਬਹਿ ਕੇ ਇਹ ਮਸਲੇ ਨੂੰ ਹੱਲ ਕਰਾ ਕੇ ਫੇਰ ਜਾਣਾ ਘਰਾਂ ਨੂੰ। ਪੰਜਾਬ ਸਰਕਾਰ ਬਿਜਲੀ ਮਹਿਕਮਾ ਪੰਜਾਬ ਸਰਕਾਰ।
ਉਗਰਾਹਾਂ ਯੂਨੀਅਨ ਵੱਲੋਂ ਧਰਨਾ ਲੱਗੇ ਹੋਏ ਨੇਗੇ। ਗੰਡੂਆਂ ਦਾ ਗ੍ਰਿਡ ਨੂੰ ਅੱਜ ਜਿੰਦਾ ਲਾ ਦੇਣਗੇ ਜੇ ਕੋਈ ਹੱਲ ਨਾ ਹੋਇਆ। ਇੱਕ ਪਾਸੇ ਇਹਨਾਂ ਦੀ ਜੀਰੀ ਸੁੱਕਦੀ ਹੈ ਤੇ ਘਰੇ 2 ਮਿੰਟ ਆਰਾਮ ਕਰਦੇ ਨੇ ਉੱਥੇ ਘਰ ਵਾਲੀ ਲਾਈਟ ਵੀ ਨਹੀਂ ਹੁੰਦੀ। ਠੀਕ ਆ ਜੀ।
ਸਤਿ ਸ੍ਰੀ ਅਕਾਲ ਭਾਈ।
ਕੀ ਕਾਰਨ ਆ ਜੀ ਜਿਹੜੀ ਪਿੰਡ ਗੰਡੂਆਂ ਨੂੰ ਉੱਥੇ ਇਹਦੇ ਗ੍ਰਿਡ ਦੇ ਚ ਆ ਕੇ ਬੈਠਣਾ ਪੈ ਗਿਆ?
ਜੇ ਸਾਡਾ ਇਹ ਗੱਲ ਪੁੱਛਦੇ ਹੋ ਨਾ ਵੀ ਕਿੰਨੇ ਦਿਨ ਹੋ ਗਏ ਸਾਨੂੰ ਬਦੀਨ ਕਰਦਿਆਂ ਨੂੰ ਲਾਈਟ ਨਹੀਂ।
ਠੀਕ ਹੈ ਜੀ।
ਹੈ ਹੀ ਨਹੀਂ ਲਾਈਟ ਪਿੱਛੋਂ ਹੀ ਨਹੀਂ ਲਾਈਟ ਕਿੱਥੇ ਨਹੀਂ ਲਾਈਟ ਲਾਈਟ ਤਾਂ ਬਹੁਤ ਹੀ ਜ਼ਿਆਦਾ ਹੈ। ਜਿਹੜੀ ਬਾਹਰ ਵੇਚਣ ਜਾਂਦੇ ਨੇ ਉਹ ਉਰੀ ਦੇ ਦੇਣ ਕਰ ਗਰੇਡਾਂ 'ਚ। ਇੰਨੀ ਦੁਨੀਆ ਪਰੇਸ਼ਾਨ ਕਰਕੀ ਐ ਇੰਨੀ ਕਰਖੀ ਐ। ਸਾਡਾ ਕੋਈ ਜੱਟ ਅੱਕਿਆ ਹੋਇਆ ਨਾ ਇਹਨੂੰ ਗ੍ਰਿਡ ਨੂੰ ਇਹ ਤੋੜ ਦੂਗਾ। ਇਕੱਠੇ ਹੋ ਕੇ ਆ ਜਾਂਗੇ ਜੇ ਨਾ ਲੈ- ਲਾਈਟ ਛੱਡੀ। ਅਸੀਂ ਚੋਟੀਆਂ ਵਾਲੀ ਕਰਾਂਗੇ ਚੋਟੀਆਂ ਹੀ ਕਰਾਤੀ ਜੱਟਾਂ ਨੇ। ਹੈਂ? ਜੇ ਨਾ ਲਾਈਟ ਛੱਡੀ ਇਹ ਮਸ਼ੀਨਾਂ ਦੇ ਬਹਾਨੇ ਲਾਉਂਦੇ ਨੇ। ਮਸ਼ੀਨ ਤਾਂ ਇਹ ਮਿੰਟ ਜਦੋਂ ਮੋਦੀ ਨੇ ਐਡਾ ਬੜਾ ਪੁਲ ਕੱਢਤਾ ਪੰਜਾਬ ਦੇ ਵਿੱਚ ਦੀ ਹੈ? ਆਹ ਗ੍ਰਿਡ ਕਿੱਡੀ ਕੁ ਚੀਜ਼ ਆ? ਕਿੱਡੀ ਕੁ ਚੀਜ਼ ਆ ਇਹ ਮਸ਼ੀਨ ਆ? ਹੱਥ ਨੂੰ ਚੱਕ ਲਿਆਉਣਾ। ਇੰਨੀ ਕੁ ਮੇਰੀ ਬੇਨਤੀ ਆ ਲਾ ਸੁਣ ਲੈਣ ਨਹੀਂ ਫਿਰ ਏਦੂ ਵੱਡਾ ਸੰਘਰਸ਼ ਲੜਾਂਗੇ। ਜੇ ਇੱਥੇ ਸਮਝਣਾ ਇਹਨਾਂ ਨੇ ਸਮਝ ਲੈਣਾ ਸਰਕਾਰਾਂ ਨੂੰ ਕੋਈ ਚੀਜ਼ ਨਹੀਂ। ਇਹ ਤਾਂ ਇੱਕ ਨਾ ਚੁਟਕੀ ਦਾ ਕੰਮ ਆ ਇਹਨਾਂ ਦਾ। ਇਹ ਕਹਿ ਸਕਦੇ ਨੇ ਬਿਜਲੀ ਵਾਲਿਆਂ ਨੂੰ ਵੀ ਹਾਂ ਭਾਈ ਉੱਥੇ ਵੱਡੀ ਮਸ਼ੀਨ ਚਾਹੀਦੀ ਹੈ। ਪਿੰਡ ਤਾਂ ਇਹਦੇ ਚ ਕਿੰਨੇ ਪੈ ਗਏ?
ਠੀਕ ਹੈ ਜੀ
ਕੱਲਾ ਗੰਡੂਆ ਨਹੀਂ ਤੜਫਦਾ ਆਲੇ ਦੁਆਲੇ ਸਾਰੇ ਤੜਫਦੇ ਨੇ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ ਦੇਖ ਸਕਦੇ ਹੋਗੇ ਮਾਤਾਵਾਂ ਬੈਠੀਆਂ ਹੋਈਆਂ ਨੇ ਇੱਥੇ ਧਰਨੇ ਤੇ ਆ ਕੇ ਪਿੰਡ ਗੰਡੂਆਂ ਦੇ ਵਿੱਚ ਜਿਹੜੀ 24 ਘੰਟਿਆਂ ਵਾਲੀ ਲਾਈਟ ਆ ਉਹ ਕੱਟ ਨਹੀਂ ਸਕਦੇ। ਪਿੰਡ ਗੰਡੂਆਂ ਦੇ ਵਿੱਚ ਗ੍ਰਿਡ ਬਣਿਆ ਹੋਇਆਗਾ। ਇੰਨਾ ਜ਼ਿਆਦਾ ਬੁਰਾ ਹਾਲ ਹੈਗਾ ਲਾਈਟ ਦਾ ਜਿਹੜੀ ਮਤਲਬ ਕਿ 24 ਘੰਟੇ ਵਾਲੀ ਆ ਖੇਤਾਂ ਵਾਲੀ ਲਾਈਟ ਤਾਂ ਕੀ ਛੱਡਣੀ ਆ 24 ਘੰਟੇ ਵਾਲੀ ਲਾਈਟ ਵੀ ਨਹੀਂ ਆ ਰਹੀ ਹੈਗੀ। ਤੇ ਅੱਜ ਅੱਕ ਕੇ ਉਰੇ ਧਰਨਾ ਲਾ ਕੇ ਬੈਠੇ ਨੇ ਅੱਜ ਇਹ ਕਹਿੰਦੇ ਜਿੰਦਾ ਲਾਵਾਂਗੇ ਜੇ ਸਾਡਾ ਕੋਈ ਹੱਲ ਨਾ ਬਣਿਆ। ਤੇ ਕਰਿਓ ਵੀਡੀਓ ਸ਼ੇਅਰ। ਦੋਸਤੋ ਧੰਨਵਾਦ ਕਰਦੇ ਹਾਂ ਸਾਰਿਆਂ ਦਾ।